ਰਾਮਪੁਰ ਦੀ ਮਾਲਵੇ ਜ ਹੁਣ ਤੱਕ ਕਲੀਅਰ ਸਥਿਤੀ ਆਇਆ ਇਹਦੇ ਵਿੱਚ ਜਿਹੜਾ ਜੋਨ ਪਿੰਡ ਦੇ ਵਿੱਚ ਜਿਹੜਾ ਡੀਮਾਰਕੇਸ਼ਨ ਦਾ ਇਸ਼ੂ ਚੱਲ ਰਿਹਾ ਸੀ ਕਿ ਜਿਹਦੇ ਵਿੱਚ ਮਾਨਯੋਗ ਹਾਈ ਕੋਰਟ ਤੇ ਹਕੂਮਤ ਦੇ ਨਾਲ ਰੈਵਨਿਊ ਡਿਪਾਰਟਮੈਂਟ ਦੇ ਪਿੰਡ ਦੇ ਜਿਹੜੇ ਜੋਨ ਪਿੰਡ ਦੀ ਡੀਮਾਰਕੇਸ਼ਨ ਕਰਨੀ ਸੀ ਤੇ ਉਸ ਬੰਦੇ ਵਿੱਚ ਜਿਹੜੀ ਪੁਲਿਸ ਪ੍ਰੋਟੈਕਸ਼ਨ ਉਹਨਾਂ ਨੂੰ ਮੁਹੱਈਆ ਕਰਾਈ ਗਈ ਸੀਗੀ ਤੇ ਇਹਦੇ ਵਿੱਚ ਸਾਡੀ ਜਿਹੜੀ ਪੁਲਿਸ ਦੀ ਵੱਖ-ਵੱਖ ਟੀਮਾਂ ਡਿਪਲੋਏ ਕੀਤੀਆਂ ਗਈਆਂ ਸੀਗੀ ਜਦੋਂ ਮਾਰਨਿੰਗ ਦੇ ਵਿੱਚ ਰੈਵਨਿਊ ਡਿਪਾਰਟਮੈਂਟ ਦੇ ਨਾਲ ਜਿਹੜੇ ਉਹਨਾਂ ਦੇ ਪਟਵਾਰੀ ਤੇ ਬਾਕੀ ਅਫਸਰ ਸਬੰਨ ਉੱਥੇ ਪਹੁੰਚੇ ਡੀਮ ਤਾ ਕਿਸਾਨ ਜਿੱਥੇ ਬੰਦੇ ਦੇ ਆਗੂ ਤੇ ਪਿੰਡਾਂ ਵਾਲ ਪਿੰਡ ਵਾਲੇ ਵੱਲੋਂ ਉਹਨਾਂ ਨੇ ਜਿਹੜਾ ਹੈਗਾ ਬੰਦੀ ਬਣਾ ਲਿਆ ਸੀਗਾ ਜਿਸ ਨੂੰ ਪੁਲਿਸ ਨੇ ਆਪਣੇ ਪੂਲਸ ਫੋਰਸ ਦੀ ਮਦਦ ਦੇ ਨਾਲ ਜਿਹੜਾ ਹੈਗਾ ਪਹਿਲਾਂ ਉਹਨਾਂ ਨੂੰ ਉੱਥੋਂ ਛਡਵਾ ਲਿਆ ਸੀਗਾ ਜਦੋਂ ਪੁਲਿਸ ਫੋਰਸ ਵਾਪਿਸ ਆ ਰਹੀ ਸੀ ਤੇ ਡੀਮਾਰਕੇਸ਼ਨ ਦਾ ਕੰਮ ਦੁਬਾਰਾ ਸ਼ੁਰੂ ਕਰਨਾ ਸੀ ਤੇ ਇੱਕ ਏਕਾਂ ਦੀ ਟਰਾਲੀ ਭਰੀ ਹੋਈ ਸੀਗੀ ਜਦੋਂ ਉਹਨੂੰ ਕਬਜ਼ੇ ਦੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਗਈ ਤਾਂ ਜਿਹੜਾ ਹੈਗਾ ਉਹਨਾਂ ਨੇ ਪੁਲਿਸ ਪਾਰਟੀ 'ਤੇ ਹਮਲਾ ਕਰ ਦਿੱਤਾ ਕਿਉਂਕਿ ਉਹ ਟਰਾਲੀ ਹਾਈਟ ਦੇ ਸੀਗੀ ਤਾਂ ਉਹਨਾਂ ਦੇ ਉੱਪਰ ਜਿਹੜੇ ਡਾਂਗਾ ਚਲਾਈਆਂ ਸੀਗੇ ਉਹਦੇ ਵਿੱਚ ਡੀਐਸਪੀ ਹੈੱਡਕ quart ਰਾਹੁਲ ਭਾਰਤ ਦੋ ਐਫਆਈਆਰ ਸਦਰ ਰਾਮਪੁਰਾ ਦੇ ਵਿੱਚ ਦਰਜ ਕੀਤੀਆਂ ਗਈਆਂ ਨੇ ਇੱਕ ਮਟਵਾਰੀ ਦੇ ਬਿਆਨਾਂ ਦੇ ਵਿੱਚ ਜਿਹੜੀ ਉਸੇ ਮਟਵਾਰੀ ਨੂੰ ਬੰਦਕ ਪਨਾਇਆ ਗਿਆ ਸੀਗਾ ਸੈਕੰਡਲੀ ਜਿਹੜੀ ਡੀਐਸਪੀ ਸਾਹਿਬ ਜਿਹੜੀ ਸੀ ਸੱਟ ਲੱਗੀ ਹੈ ਇੰਜਰੀ ਹੋਈ ਹੈ ਉਸ ਬੰਦੇ ਵਿੱਚ ਜਿਹੜੀ ਹੈਗੀ ਦੋ ਐਫਆਈਆਰ ਅਸੀਂ ਦਰਜ ਕੀਤੀਆਂ ਨੇ ਫਰਦਰ ਜੇ ਇਹਨਾਂ ਮੁਕਦਮਿਆਂ ਦੇ ਇਸਪਤੇ ਤਫ਼ਤੀਸ਼ ਕੀਤੀ ਜਾ ਰਹੀ ਤੇ ਜੋ ਵੀ ਕਾਰਵਾਈ ਬਣਦੀ ਹੋਊਗੀ ਸਖਤ ਤੋਂ ਸਖਤ ਕੀਤੀ ਜਾਊਗੀ ਜਥੇਬੰਦੀ ਦੀ ਕਿੰਨੇ ਕਿੰਨੇ ਲੋਕਾਂ ਨੇ ਤੇ ਮੰਗਦਾ ਇਹ ਕਿਸਾਨ ਜਥੇਬੰਦੀ ਉਗਰਾਹਾਂ ਦੇ ਆਗੂ ਸੀਗੇ ਤੇ ਉਸੇ ਜਿਹੜੇ ਹੈਗੇ ਬਲਾਕ ਦੇ ਬੰਦੇ ਸੀਗੇ ਕੁਝ ਕੁਝ ਬਾਹਰੋਂ ਬੰਦੇ ਆਏ ਸੀਗੇ ਤੇ ਇਹਦੇ ਵਿੱਚ ਜਿਹੜੇ ਪਹਿਲਾ ਪਟਵਾਰੀ ਵਾਲਾ ਮਸਲਾ ਹੈਗਾ ਉਹਦੇ ਵਿੱਚ 6-7 ਬੰਦੇ 7 ਤੋਂ 8 ਬੰਦੇ ਬਾਈ ਨੇਮ ਨੇ ਬਾਕੀ ਕੁਝ ਅੰਸ਼ਸ਼ਤੇ ਨੇ ਸੈਕੰਡ ਹਾਫ ਆਰ ਦੇ ਵਿੱਚ ਵੀ ਕੁਝ ਬੰਦੇ ਬਾਈ ਨੇਮ ਨੇ ਤੇ ਕੁਝ ਬੰਦੇ ਅੰਸ਼ਸ਼ਤ ਕਰਦੇ ਇਹਦੇ ਵਿੱਚ ਛੰਡਾ ਸਿੰਘ ਤੇ ਜਿਹੜੇ ਉਹਨਾਂ ਦੇ ਮੇਨ ਆਗੂ ਜਗਿੰਦਰ ਗੁਰਾਹਾ ਤੇ ਹੋਰ ਜਿਹੜੇ ਲੋਕਲ ਲੀਡਰ ਨੇ ਉਹਨਾਂ ਨੂੰ ਬਾਈ ਨੇਮ ਦਿੱਤਾ ਗਿਆ ਤੁਹਾਡੇ ਜਿਹੜੇ ਬੰਦੇ ਜ਼ਖਮੀ ਹੋਏ ਕਿਸ ਤਰ੍ਹਾਂ ਦੇ ਹਾਲਾਤ ਨੇ ਇਹਦੇ ਵਿੱਚ ਡੀਐਸਪੀ ਹੈਡਕ quart ਰਾਹੁਲ ਭਾਰਦਵਾਜ ਦੀ ਬਾਹ ਦੇ ਉੱਪਰ ਇੰਜਰੀ ਹੋਈ ਸੀਗੀ ਜਿਹਦੀ ਉਹਦੀ ਬਾਹ ਟੁੱਟੀ ਸੀਗੀ ਕੱਲ ਉਹਨਾਂ ਦਾ ਜਿਹੜਾ ਹੈਗਾ ਆਪਰੇਸ਼ਨ ਕਰਕੇ ਜਿਹੜੀ ਹੈਗੀ ਉਹ ਹੱਡੀ ਜੋੜੀ ਪਰ ਤਾਂ ਜਿਹੜਾ ਉਹਨਾਂ ਦਾ ਟ੍ਰੀਟਮੈਂਟ ਚੱਲ ਰਿਹਾ ਉਸ ਦਾ ਚਾਰੋਂ ਪਲਾਈ ਗਈ ਸੀ ਪੁਲਿਸ ਜਿਹੜੀ ਕੱਲ ਇਹ ਇਸ ਮਾਮਲੇ ਨੂੰ ਲੈ ਕੇ ਪੁਲਿਸ ਬਾਹਰ ਕੱਲੋ ਕੱਲ ਮੋਸਟਲੀ ਫੋਰਸ ਜਿਹੜੀ ਹੀ ਬ੍ਰਿੰਦਾ ਪੁਲਿਸ ਦੀ ਆਪਣੀ ਲੱਗੀ ਸੀ ਉਹਨਾਂ ਦਾ ਜੋ ਹੈ ਗ੍ਰਿਫਤਾਰੀ ਕੀਤੀ ਹੈ ਜਿਸ ਤਰ੍ਹਾਂ ਇਹ ਦੋ ਜਿਹੜੇ ਸਾਡੇ ਮਾਮਲੇ ਦਰਜ ਕੀਤੇ ਗਏ ਨੇ ਉਹਦੇ ਵਿੱਚ ਜਿਹੜੀ ਸਦਰ ਰਾਮਪੁਰਾ ਤੇ ਡੀਐਸਪੀ ਫੂਲਰ ਨੇ ਤਫਤੀਸ਼ ਕੀਤੀ ਜਾ ਰਹੀ ਹੈ ਜਿਹੜੇ ਜਿਹੜੇ ਬੰਦੇ ਦੇ ਖਿਲਾਫ ਐਵੀਡੈਂਸ ਆਊਗਾ ਉਹਦੀ ਗ੍ਰਿਫਤਾਰੀ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਸਰ ਇਹ ਕਿੰਨੀ ਜ਼ਮੀਨ ਦਾ ਰੋਲਾ ਹੈ ਸਾਰੇ ਇਹ ਜ਼ਮੀਨ ਦਾ ਜਿਹੜਾ ਐਗਜ਼ੈਕਟ ਰਕਬਾ ਜਿਹੜ ਰਾਮਪੁਰ ਦੀ ਮੰਦਲ ਜੇ ਹੁਣ ਤੱਕ ਕਿ ਨਹੀਂ ਹੋ ਸਕਿਆ ਸਮਝਿਆ ਇਹਦੇ ਵਿੱਚ ਜਿਹੜਾ ਜੌਂਦ ਪਿੰਡ ਦੇ ਵਿੱਚ ਜਿਹੜਾ ਡੀਮਾਰਕੇਸ਼ਨ ਦਾ ਇਸ਼ੂ ਚੱਲ ਰਿਹਾ ਸੀ ਕਿ ਇਹਦੇ ਵਿੱਚ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਰੈਵਨਿਊ ਡਿਪਾਰਟਮੈਂਟ ਦੇ ਪਿੰਡ ਦੇ ਜਿਹੜੇ ਜੌਂਦ ਪਿੰਡ ਦੀ ਡੀਮਾਰਕੇਸ਼ਨ ਕਰਨੀ ਸੀ ਤੇ ਉਸ ਸੰਬੰਧ ਦੇ ਵਿੱਚ ਜਿਹੜੀ ਪੁਲਿਸ ਪ੍ਰੋਟੈਕਸ਼ਨ ਉਹਨਾਂ ਨੇ ਮੁਹੱਈਆ ਕਰਾਈ ਗਈ ਸੀ ਤੇ ਇਹਦੇ ਵਿੱਚ ਸਾਡੀ ਜਿਹੜੀ ਪੁਲਿਸ ਦੀ ਵੱਖ-ਵੱਖ ਟੀਮਾਂ ਡਿਪਲੋਏ ਕੀਤੀਆਂ ਗਈਆਂ ਸੀ ਜਦੋਂ ਮਾਰਨਿੰਗ ਦੇ ਵਿੱਚ ਰੈਵਨਿਊ ਡਿਪਾਰਟਮੈਂਟ ਦੇ ਨਾਲ ਜਿਹੜੇ ਉਹਨਾਂ ਦੇ ਪਟਵਾਰੀ ਤੇ ਬਾਕੀ ਅਫਸਰ ਸਬੰਨ ਉੱਥੇ ਪਹੁੰਚੇ ਡੀਮਾਰ ਤਾ ਕਿਸਾਨ ਜਿੱਥੇ ਬੰਦੇ ਦੇ ਆਗੂ ਤੇ ਪਿੰਡ ਵਾਲ ਪਿੰਡ ਵਾਲੇ ਵੱਲੋਂ ਉਹਨਾਂ ਨੇ ਜਿਹੜਾ ਹੈਗਾ ਬੰਦੀ ਬਣਾ ਲਿਆ ਸੀਗਾ ਜਿਸ ਨੂੰ ਪੁਲਿਸ ਨੇ ਆਪਣੇ ਪੂਲਸ ਫੋਰਸ ਦੀ ਮਦਦ ਦੇ ਨਾਲ ਜਿਹੜਾ ਹੈਗਾ ਪਹਿਲਾਂ ਉਹਨਾਂ ਨੂੰ ਉੱਥੋਂ ਅੰਛੜਵਾ ਲਿਆ ਸੀਗਾ ਜਦੋਂ ਪੁਲਿਸ ਫੋਰਸ ਵਾਪਿਸ ਆ ਰਹੀ ਸੀ ਤੇ ਡੀਮਾਰਕੇਸ਼ਨ ਦਾ ਕੰਮ ਦੁਬਾਰਾ ਸ਼ੁਰੂ ਕਰਨਾ ਸੀ ਤੇ ਇੱਕ ਏਕਾਂ ਦੀ ਟਰਾਲੀ ਭਰੀ ਹੋਈ ਸੀਗੀ ਜਦੋਂ ਉਹਨੂੰ ਕਬਜ਼ੇ ਦੇ ਵਿੱਚ ਲੈਣ ਦੀ ਕੋਸ਼ਿਸ਼ ਕੀਤੀ ਗਈ ਤਾਂ ਜਿਹੜਾ ਹੈਗਾ ਉਹਨਾਂ ਨੇ ਪੁਲਿਸ ਪਾਰਟੀ 'ਤੇ ਤੋਂ ਹਮਲਾ ਕਰ ਦਿੱਤਾ ਕਿਉਂਕਿ ਉਹ ਟਰਾਲੀ ਹਾਈਟ ਦੇ ਸੀਗੀ ਤਾਂ ਉਹਨਾਂ ਦੇ ਉੱਪਰ ਜਿਹੜੇ ਡਾਂਗਾ ਚਲਾਈਆਂ ਸੀਗੇ ਉਹਦੇ ਵਿੱਚ ਡੀਐਸਪੀ ਹੈੱਡਕ quart ਰਾਹੁਲ ਭਾਰ ਦੋ ਐਫਆਈਆਰ ਸਦਰ ਰਾਮਪੁਰਾ ਦੇ ਵਿੱਚ ਦਰਜ ਕੀਤੀਆਂ ਗਈਆਂ ਨੇ ਇੱਕ ਪਟਵਾਰੀ ਦੇ ਬਿਆਨਾਂ ਦੇ ਵਿੱਚ ਜਿਹੜੀ ਉਸ ਪਟਵਾਰੀ ਨੂੰ ਬੰਦਕ ਪਨਾਇਆ ਗਿਆ ਸੀਗਾ ਸੈਕੰਡਲੀ ਜਿਹੜੀ ਡੀਐਸਪੀ ਸਾਹਿਬ ਜਿਹੜੀ ਸੀ ਸੱਟ ਲੱਗੀ ਹੈ ਇੰਜਰੀ ਹੋਈ ਹੈ ਉਸ ਬੰਦ ਦੇ ਵਿੱਚ ਜਿਹੜੀ ਹੈਗੀ ਦੋ ਐਫਆਈਆਰ ਅਸੀਂ ਦਰਜ ਕੀਤੀਆਂ ਨੇ ਫਰਦਰ ਜੇ ਇਹਨਾਂ ਮੁਕਦਮਿਆਂ ਦੇ ਇਸ ਬੰਦੀ ਤਫਤੀਸ਼ ਕੀਤੀ ਜਾ ਰਹੀ ਤੇ ਜੋ ਵੀ ਕਾਰਵਾਈ ਬੰਦੀ ਹੋਊਗੀ ਸਖਤ ਸਖਤ ਕੀਤੀ ਜਾਊਗੀ ਜਥੇਬੰਦੀ ਜਥੇਬੰਦੀ ਕਿੰਨੇ ਲੋਕਾਂ ਨੇ ਤਮੰਨਤਾ ਇੱਕ ਕਿਸਾਨ ਜਥੇਬੰਦੀ ਉਗਰਾਹਾਂ ਦੇ ਆਗੂ ਸੀਗੇ ਤੇ ਉਸੇ ਜਿਹੜੇ ਹੈਗੇ ਬਲਾਕ ਦੇ ਬੰਦੇ ਸੀਗੇ ਕੁਝ ਕੁਝ ਬਾਹਰੋਂ ਬੰਦੇ ਆਏ ਸੀਗੇ ਤੇ ਇਹਦੇ ਵਿੱਚ ਜਿਹੜੇ ਪਹਿਲਾ ਪਟਵਾਰੀ ਵਾਲਾ ਮਸਲਾ ਹੈਗਾ ਉਹਦੇ ਵਿੱਚ 6-7 ਬੰਦੇ 7 ਤੋਂ 8 ਬੰਦੇ ਬਾਈਨਿਮ ਨੇ ਬਾਕੀ ਕੁਝ ਅਨੁਸ਼ਾਤ ਨੇ ਸੈਕੰਡ ਹਾਫ ਆਰ ਦੇ ਵਿੱਚ ਵੀ ਕੁਝ ਬੰਦੇ ਬਾਈਨਿਮ ਨੇ ਤੇ ਕੁਝ ਬੰਦੇ ਅਨੁਸ਼ਾਤ ਕਰਦੇ ਇਹਦੇ ਵਿੱਚ ਛੱਡਾ ਸਿੰਘ ਤੇ ਜਿਹੜੇ ਉਹਨਾਂ ਦੇ ਮੇਨ ਆਗੂ ਜਗਿੰਦਰ ਅਗਰਾਹਾ ਤੇ ਹੋਰ ਜਿਹੜੇ ਲੋਕਲ ਲੀਡਰ ਨੇ ਉਹਨਾਂ ਨੂੰ ਬਾਈਨਿਮ ਦਿੱਤਾ ਗਿਆ ਤੁਹਾਡੇ ਜਿਹੜੇ ਬੰਦੇ ਜ਼ਖਮੀ ਹੋਏ ਕਿਸ ਤਰ੍ਹਾਂ ਦੇ ਹਾਲਾਤ ਨੇ ਇਹਦੇ ਵਿੱਚ ਡੀਐਸਪੀ ਹਡਕਵਰ ਰੌਲਪਹਾੜਦਾਵਜ ਦੀ ਬਾਹਂ ਦੇ ਉੱਪਰ ਇੰਜਰੀ ਹੋਈ ਸੀ ਜਿਹਦੀ ਉਹਦੀ ਬਾਹਂ ਟੁੱਟੀ ਸੀ ਕੱਲ ਉਹਨਾਂ ਦਾ ਜਿਹੜਾ ਹੈਗਾ ਆਪਰੇਸ਼ਨ ਕਰਕੇ ਜਿਹੜੀ ਹੈਗੀ ਉਹ ਫਰਦਰ ਜਿਹੜਾ ਹੋਇਆ ਉਹਦਾ ਟ੍ਰੀਟਮੈਂਟ ਚੱਲ ਰਿਹਾ ਉਸ ਦਾ ਚਾਰੋ ਪਲਾਈ ਗਈ ਸੀ ਪੁਲਿਸ ਜਿਹੜੀ ਕੱਲ ਇਹ ਇਸ ਮਾਮਲੇ ਨੇ ਲੈ ਕੇ ਪੁਲਿਸ ਬਾਹਰ ਕੱਲੋ ਕੱਲ ਮੋਸਟਲੀ ਫੋਰ ਜਿਹੜੀ ਹੀ ਪ੍ਰਿੰਡਾ ਪੁਲਿਸ ਦੀ ਆਪਣੀ ਲੱਗੀ ਸੀ ਸਰ ਇਹ ਦੋ ਜਿਹੜੇ ਸਾਡੇ ਮਾਮਲੇ ਦਰਜ ਕੀਤੇ ਗਏ ਨੇ ਇਹਦੇ ਵਿੱਚ ਜਿਹੜੀ ਸਦਰ ਰਾਮਪੁਰਾ ਤੇ ਡੀਐਸਪੀ ਫੂਲੂਰੋ ਤਫਤੀਸ਼ ਕੀਤੀ ਜਾ ਰਹੀ ਹੈ ਜਿਹੜੇ ਜਿਹੜੇ ਬੰਦੇ ਦੇ ਖਿਲਾਫ ਐਵੀਡੈਂਸ ਆਊਗਾ ਉਹਦੀ ਗ੍ਰਿਫਤਾਰੀ ਕਰਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ ਸਰ ਇਹ ਕਿੰਨੀ ਜ਼ਮੀਨ ਦਾ ਰੋਲ ਹੈ ਸਾਡੇ ਉਹ ਜ਼ਮੀਨ ਦਾ ਜਿਹੜਾ ਐਗਜ਼ੈਕਟ ਰਕਬਾ ਜਿਹੜਾ ਹੈਗਾ ਉਹਦੇ ਬਾਰੇ ਰੈਵਨਿਊ ਡਿਪਾਰਟ